ਕਦੇ ਗਿਲਾ ਸ਼ਿਕਵਾ ਨਾ ਕਰਿਓ, ਇੰਨੀ ਦੇਰ ਹੋ ਗਈ ਸੇਵਾ ਕਰਦਿਆਂ ਨੂੰ ਯਾਰ, ਦਸਵਾਂ ਦੁਆਰ ਤਾਂ ਖੁੱਲਿਆ ਨਹੀਂ। ਉਹ ਤੁਹਾਡੇ ਬਾਹਰਲੇ ਦਰਵਾਜ਼ੇ ਇੰਨੇ ਐ ਕਿ ਖੁੱਲੇ ਕਿੱਥੋਂ? ਕਦੇ ਗੱਡੀ ਮੰਗ ਲਈ, ਕਦੇ ਘੋੜਾ ਮੰਗ ਲਿਆ, ਕਦੇ ਗਾਂ ਮੰਗ ਲਈ, ਕਦੇ ਪੁੱਤ ਮੰਗ ਲਿਆ, ਕਦੇ ਦੁੱਧ ਮੰਗ ਲਿਆ। ਆਹ ਗੇਟ ਬੰਦ ਹੋਣਗੇ ਤਾਂ ਦਸਵਾਂ ਖੁੱਲੂ। ਸਾਰਾ ਟਾਈਮ ਤਾਂ ਡਿਮਾਂਡ ਖੜੀ ਰਹਿੰਦੀ ਹੈ, ਮੈਨੂੰ ਆਹ ਚਾਹੀਦਾ ਹੈ, ਮੈਨੂੰ ਉਹ ਚਾਹੀਦਾ ਹੈ। ਪੁੱਤ ਮਿਲ ਗਿਆ, ਫਿਰ ਕਹਿੰਦਾ ਪੋਤਾ, ਫਿਰ ਪੜੋਤਾ, ਫਿਰ ਉਦੋਂ ਗਾਂਹ ਵਾਲਾ ਖੜੋਤਾ, ਪਤਾ ਨਹੀਂ ਕਿਹੜਾ। ਤੁਹਾਡੀ ਕੋਈ ਸੀਮਾ ਹੀ ਨਹੀਂ ਹੈ। ਫਿਰ ਦਸਵਾਂ ਦਵਾਰ ਕਿਵੇਂ ਖੁੱਲ ਜੇ? ਇਹਦੇ ਖੋਲਣ ਲਈ ਤਾਂ ਰੱਬ ਤੋਂ ਰੱਬ ਨੂੰ ਹੀ ਮੰਗਣਾ ਪੈਂਦਾ। ਬਾਕੀ ਚੀਜ਼ਾਂ ਹੋ ਸਕਦਾ ਉਹ ਤੁਹਾਨੂੰ ਅਜਮਾਵੇ, ਕੁਝ ਵੀ ਨਾ ਦੇਵੇ ਬਾਕੀ ਚੀਜ਼ਾਂ, ਫਿਰ ਤੁਹਾਡੀ ਪੂਛ ਚੱਕੀ ਜਾਣੀ ਹੈ, ਯਾਰ ਰੱਬ ਦਿੰਦਾ ਤਾਂ ਕੁਝ ਵੀ ਨਹੀਂ, ਐਵੇਂ ਹੀ ਭਗਤੀ ਕਰੀ ਜਾਈਏ, ਫਿਰ ਨਹੀਂ ਦਸਵਾਂ ਦਵਾਰ ਖੁੱਲਦਾ। ਸੋ ਬਾਹਰ ਜਿਹੜਾ ਵੀ ਤੁਸੀਂ ਕੰਮ ਧੰਦਾ ਕਰਦੇ ਹੋ, ਉਹਦੇ 'ਚ ਬਰਕਤਾਂ ਮੰਗੋ ਮਾਲਕ ਤੋਂ। ਸੋ ਇਨਸਾਨ ਨੂੰ ਪਰਮਾਤਮਾ ਤੋਂ ਪਰਮਾਤਮਾ ਨੂੰ ਮੰਗਣਾ ਚਾਹੀਦਾ ਹੈ, ਇਨਸਾਨ ਨੂੰ ਰੱਬ ਤੋਂ ਰੱਬ ਮੰਗਣਾ ਚਾਹੀਦਾ ਹੈ। ਠੀਕ ਹੈ, ਜੋ ਵੀ ਤੁਸੀਂ ਕੰਮ ਧੰਦਾ ਕਰਦੇ ਹੋ, ਪਰਮਾਤਮਾ ਦਾ ਨਾਮ ਲਓ, ਫਿਰ ਕੰਮ ਧੰਦਾ ਸ਼ੁਰੂ ਕਰੋ, ਬਰਕਤ ਜ਼ਰੂਰ ਆਏਗੀ। ਖਾਣਾ ਖਾਂਦੇ ਹੋ, ਓਮ ਹਰੀ ਅੱਲਾ ਰਾਮ ਦਾ ਨਾਮ ਲੈ ਕੇ ਖਾਓ, ਯਕੀਨਨ ਉਹ ਖਾਣਾ ਤੁਹਾਡੇ ਅੰਦਰ ਅੱਛਾ ਅਸਰ ਕਰੇਗਾ, ਚੰਗੀ ਤਾਕਤ ਦੇਵੇਗਾ ਔਰ ਤੁਹਾਡੀ ਬਿਮਾਰੀਆਂ ਦੇ ਲੜਨ ਲਈ ਤੁਹਾਨੂੰ ਮਦਦ ਕਰੇਗਾ।